ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਤਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ। ਆਪਾਂ ਵੀ ਵਧੀਆ ਬਾਈ। ਬਾਕੀ ਮਿੱਤਰੋ, ਇਸ ਪੇਜ ਚੈਨਲ ਪਾ ਬਾਈ ਵਲੌਗ ਨਹੀਂ ਆ ਰਹੇ, ਜਿੰਨੇ ਬਾਈ ਵਲੌਗ ਦੇਖਣੇ ਆ ਉਸ ਚੈਨਲ ਪਾ ਆਏ। ਆਪਾਂ ਨੇ ਦੋ ਤਿੰਨ ਚ ਵਲੌਗ ਪਾਏ ਤੇ ਵਿਜੇ ਟਰੈਕਟਰ ਜ਼ੋਨ ਪਾ, ਕਿਉਂਕਿ ਆਪਾਂ ਬਾਹਰ ਗਏ ਹੋਏ ਤੇ ਕਹੀਂ ਟੂਰ ਕਰਕੇ ਆਏ ਬਾਈ। 10 ਦਿਨ ਬਾਅਦ ਪਿੰਡ ਮਾ ਆਏ ਬਾਈ। ਪਿੰਡ ਮਾ ਤੇ ਕੱਲ ਸ਼ਾਮ ਨੂੰ ਆਏ ਤੇ ਅੱਜ ਸਵੇਰੇ ਨਿਕਲ ਪੜੇ ਬਾਈ। ਅੱਜ ਕੇ ਮੇਰੇ ਪਾਸ ਦੋ ਤਿੰਨ ਵਿਆਹ ਤੇ ਬਾਈ, ਥੋੜਾ ਜਿਹਾ ਐਮਰਜੈਂਸੀ ਮੈਨੂੰ ਕੰਮ ਪੜ ਗਿਆ। ਇੱਕ ਵਿਆਹ ਮਾ ਤਾਂ ਜਮੀ ਜਾ ਨਹੀਂ ਹੋਇਆ, ਮੇਰੇ ਯਾਰ ਦੋਸਤ ਕੀ ਸਿਸਟਰ ਕੀ ਮੈਰਿਜ ਥੀ, ਵਹਾਂ ਜਾ ਨਹੀਂ ਹੋਇਆ। ਇੱਕ ਵਿਆਹ ਹੋਰ ਆ ਤੇਪਲਾ ਬਾਈ, तो ये मैं आया रामनगर ਉਹਨੂੰ ਵਿਸ਼ਾਲ ਨੂੰ ਲੈਣ। उसके विशाल का भी है, अब विशाल कह रहा मैं तेरे गैल चलूंगा, वहाँ चला भाभी। बाकी वो फ्री होया था भाई। ये देखो 1 बज गया, भी ब्याह में 1 बजे जा रहा। <laughs> जाना तो कदी कदा 10 बजे जाना था, डेराबस्सी जाना था, वहाँ जाना था डेराबस्सी, फिर उरा आंदे तेपला आंदे, क्योंकि वहाँ ते आका भी उरा आ जाएंगे। ਇੱਕ ਕੱਲ ਨੂੰ ਬਈ ਫੰਕਸ਼ਨ ਆ ਕਿਸੇ ਕੀ ਨਾ, ਆਪਣੇ ਰਿਲੇਟਿਵ ਆ ਉਰਾ ਅੰਬਾਲਾ, उनकी भाई चिट्ठी लेकर जानी आ। वो कह रहे जरूर आना भाई, इतनी ਗੱਡੀ ਚਾਹੀਦੀ ਇੱਕ ਦੋ। ਮੈਂ ਕਿਹਾ ਜਰੂਰ ਬਾਈ, ਜਰੂਰ ਪਹੁੰਚਾਂਗੇ। ਵੀ ਪਤਾ ਕਿਆ, ਧੀ ਧਿਆਣੀ ਕੇ ਬਾਈ ਜਾਣਾ ਚਾਹੀਦਾ। ਦੇਖੋ ਮੁੰਡੇ ਕਾ ਤਾਂ ਹਲੇ ਵੀ ਚੱਲ ਰਿਹਾ ਬੰਦਾ, ਵਾਹ ਵੀ ਕਰਾ ਵੀ ਚੱਲ ਕਹੀਂ ਨਹੀਂ ਹੋਰ ਕਰ ਲਓ। ਐ ਜੀ ਕਿਸੇ ਕੁੜੀ ਆਸੀ ਆਪਣੀ ਬਾਈ, ਧੀ ਧਿਆਣੀ ਕੇ ਕੰਮ ਮਾ ਨਹੀਂ ਆਪਾਂ ਪਿੱਛੇ ਰਹਿੰਦੇ। ਉਹ ਕਹਿ ਰਹੇ ਚਿੱਠੀ ਲੈ ਕੇ ਜਾਣਾ, ਮੈਂ ਕਿਹਾ ਚਲੋ ਜੀ ਚਲਾਂਗੇ ਜਰੂਰ। ਬਾਕੀ ਬਾਈ 10-12 ਦਿਨ ਹੋ ਗਏ, ਨਾ ਦਾੜ੍ਹੀ ਕਟਿੰਗ ਨਾ ਹੇਅਰ ਕਟਿੰਗ, ਇਹ ਵੀ ਕਰਾਣੀ ਅੱਜ, ਦੇਖਾਂਗੇ ਟਾਈਮ ਲਗਾਗਾ। ਬਾਕੀ ਗੱਡੀ ਭੰਡੀ ਪੜੀ ਹੈ, ਕਿਉਂਕਿ ਪਿੱਛੇ ਦੇ ਕਰਕੇ ਲੈ ਜੀ ਗਏ ਵਿਆਹ ਮਾ, ਇੱਕ ਮੀਂਹ ਪੜਦੇ ਰਹੇ, ਬੁਰਾ ਹਾਲ ਹੋਇਆ ਪੜਾ। ਚੱਲ ਇਹਨੂੰ ਦੇਖਾਂਗੇ ਵਿਆਹ ਅਟੈਂਡ ਕਰਕੇ ਸ਼ਾਮ ਨੂੰ। वहीं मेरा हेयर ड्रेसर आ, वहीं इसका सलून आ भाई ਗੱਡੀ का, वहीं ਗੱਡੀ ਧਵਾ ਲੂੰਗਾ। ਬਾਕੀ ਇੱਕ ਦਿਲ ਕਰ ਰਿਹਾ ਗੱਡੀ ਧਵਾਊਂ, ਇੱਕ ਦਿਲ ਕਰ ਰਿਹਾ ਨਾ ਧਵਾਊਂ, ਕਿਉਂਕਿ ਨਾ ਸਾਲਾ ਇਹ ਦੇਖੇ ਨੀਚੇ ਚਿੱਕੜ ਚਕਾੜਾ ਹੋਇਆ ਪੜਿਆ। ਦੇਖਾਂ, ਚੱਲ ਦੇਖੀ ਜਾਗੀ। ਬਾਕੀ ਵਿਸ਼ਾਲ ਕੇ ਘਰਾਂ ਆ ਗਿਆ। ਵਿਸ਼ਾਲ ਕਹਿ ਰਿਹਾ ਮੈਂ ਹੇਅਰ ਡਰਾਇਰ ਕਰ ਰਿਹਾ ਹਲੇ। ਮੈਂ ਕਰ ਲੈ ਬੁੱਗੇ ਹੇਅਰ ਡਰਾਇਰ। ਫਰਕ ਤਾਂ ਨਹੀਂ ਆ ਗਿਆ ਦਿਮਾਗ ਮਾ? ਹੈਂ?
ਲੁੱਕ ਫਿਰ।
ਲੁੱਕ ਤਾਂ ਪਤਾ ਲੱਗ ਜਾਏਗੀ ਡਰਾਇਰ ਮਾਰ ਮਾਰ ਕਾ। ਜਦ ਗਿਆ ਨਾ ਵਾਲ ਝੜ ਗਏ।
ਫਿਰ ਹੈਂ? ਕਰਾ ਆਪਣੀ ਗੱਲ, ਬੰਦਾ ਰਹਿ ਰਿਹਾ ਇੱਕ, 15,000 का खर्चा आता भाई, ਕਿਹੜਾ ਕੋਈ ਟੈਨਸ਼ਨ ਆ।
ਉਹ ਸਾਲੀ ਨਾ ਅੱਧੀ ਟੈਨਸ਼ਨ ਤਾਂ ਮਾਰੀ ਔਰ ਬੰਦੇ ਨੇ ਖਤਮ ਕਰਦੀ ਬਾਈ। ਪਹਿਲਾਂ ਨਾ ਮੈਨੂੰ ਟੈਨਸ਼ਨ ਹੋਇਆ ਕਰਦੀ
ਜਦ ਤੱਕ ਤਾਂ ਦੇਖਿਆ ਨਹੀਂ ਤਾਂ, ਜਦ ਤੱਕ ਤਾਂ ਹੈ ਨਹੀਂ ਟੈਨਸ਼ਨ ਦੇ।
ਮਾਰੇ ਬੰਦੇ ਦਾ ਇੱਕ ਕੇ ਵਾਲ ਝੜ ਗਏ ਬੰਦੇ ਕੇ, ਹਮ ਨਾ ਦੇਖਦੇ ਰਹੇ, ਹਾਏ ਵਾਲ ਝੜ ਗਏ, ਨਹੀਂ ਹੋ ਗਿਆ ਡਰਾਇਰ ਤੇ ਨਹੀਂ ਹੋ ਗਿਆ। ਇਹ ਉਹ 15 ਹਾਂ, ਉਹ 15,000 ਰੁਪਏ ਕੀ ਵਿੱਗ ਜੀ ਲਗਾ ਨਹੀਂ ਫਿਰੀ ਆ।
ਮਾਰਤੇ ਹੀ ਵਧੀਆ ਲੱਗ ਰਹੀ ਹੈ।
ਇਹ ਸਾਲਾ ਮੈਨੂੰ ਡਰਾਇਰ ਤੇ ਡਰ ਘਟ ਗਿਆ ਨਾ ਵੀ 15,000 ਤੋਂ ਲੱਗਣਾ ਆ, ਕਿਆ ਕਹੀਂ ਹੈ।
ਜੈਸੇ ਮਰਜ਼ੀ ਲਵਾ।
ਜੈਸੇ ਮਰਜ਼ੀ ਵਾਲ ਲਵਾ, ਇਹ ਵੀ ਸਵਾਦ ਆ ਗਿਆ ਗੱਲ ਕਾ ਬਾਈ। ਬਾਕੀ ਬਾਈ ਲੇਟ ਹੋ ਗਏ ਥੋੜੇ ਜਿਹੇ, 1:15 ਹੋ ਗਿਆ ਨਾ। ਚੱਲ ਚੱਲ ਗਏ ਹੋਣੀ, ਰੋਟੀ ਖਾਣੀ ਆਪਾਂ ਨੇ। ਯਾਰ ਵਿਆਹ ਤੋਂ ਡੇਰਾਬੱਸੀ ਵੀ ਜਾਣਾ ਤਾਂ, ਪਰ ਟਾਈਮ ਨਹੀਂ ਰਹਿਣੇ ਕਾ, ਹੈ ਨਾ?
ਉਹ ਕਹਿ ਰਿਹਾ ਥਾ ਉਹ।
ਕੌਣ?
ਗੌਰਵ।
ਚਲੇ ਗਏ?
ਆ ਜਿਓ ਕਹਿ ਰਿਹਾ।
ਆ ਜੀ ਯਾਰ, ਇਹ ਕਿਆ ਟਾਈਮ ਆ? ਡੇਰਾਬੱਸੀ ਕਿਹੜਾ ਨੇੜਾ ਤੇੜਾ ਹੀ ਆ।
ਉਹ ਲੈ ਚਲਾਂਗੇ ਤੈਨੂੰ ਇੱਕ ਰਸਤੇ ਨੂੰ ਹੋਰ ਨੂੰ ਲੈ ਚਲਾਂਗੇ।
<laughs> ਨਾ ਨਾ ਯਾਰ, 3-4 ਵਜੇ ਕੋਈ ਟਾਈਮ ਨਹੀਂ ਜਾਣੇ ਗਾਣੇ ਦਾ।
ਉਹ ਮਈ ਦੇ ਘਰਾਟਾਂ।
ਫਿਰ ਦੇਖਾਂਗੇ ਕਿਸੇ ਦਿਨ। ਹਲੀ ਬਾਲ ਕਟਾਣੇ, ਕੱਲ੍ਹ ਵੀ ਇੱਕ ਪ੍ਰੋਗਰਾਮ ਹੈ ਯਾਰ, ਚਿੱਠੀ ਜੀ ਲੈ ਕੇ ਜਾਣੀ ਆ। ਚੱਕਰ ਤੇ ਉਹ ਆ, ਘਰਾਂ ਮਿਸਤਰੀ ਲੱਗ ਰਿਹਾ, ਉਹਨੂੰ ਸਮਾਨ ਦੇਣਾ। ਸਿਆਪੇ ਕਿਹੜਾ ਇੱਕ ਆ, ਜ਼ਿੰਦਗੀ ਤੈਨੂੰ ਪਤਾ।
ਕੱਲ ਕਿਆ ਕਰਿਆ ਫਿਰ ਤੈਨੇ? ਕੱਲ ਹਮ ਇਸੀ ਕਰਕੇ ਦੇ ਬਾਲ ਬੂਲ ਕਟਾ ਗਏ।
ਕੱਲ ਸਾਲਾ ਨਾ ਬਈ ਪਤਾ ਨਹੀਂ ਬਈ ਟਰੈਕਟਰ ਵਾਲੇ ਆਏ ਨਾ ਕੱਲ 10 ਘੰਟੇ ਮੇਰੇ ਤਾਂ ਨਾ, ਸੱਚੀ ਕਰਾਂ ਵਿਸ਼ਾਲ, ਕੰਨਾਂ ਨੂੰ ਸਾਲੇ T T T T T tractor ਕੀ ਆਵਾਜ਼ ਆਂਦੀ ਰਹੀ।
ਹਾਂ।
ਪਤਾ ਨਹੀਂ ਕਿਆ ਹੋਇਆ, ਕੁਦਰਤੀ ਰੂਪ ਹੋਇਆ ਨਾ, ਮੇਰਾ ਕਦੀ ਨਹੀਂ ਹੋਇਆ।
ਇਹ ਤਾਂ ਇੱਕਦਮ ਉਤਰਨਾ तो ਇੱਕਦਮ ਉਤਰ ਕੇ ਅੰਦਰ ਵੜ ਗਿਆ ਨਾ, ਘਰਾਂ ਬੈਠ ਗਿਆ ਨਾ, ਘਰਾਂ ਕਿਉਂ ਬੈਠਿਆ ਤੇ ਗੌਰਵ ਵੀ ਅੰਬਾਲਾ ਲੰਘ ਗਿਆ, ਮੈਂ ਵੀ ਅੰਬਾਲਾ ਲੰਘ ਗਿਆ।
ਪਤਾ ਨਹੀਂ ਕਿਆ ਕੁਦਰਤੀ ਹੋਇਆ, ਕੰਨਾਂ ਮੈਂ ਨਾ ਟੀ ਟੀ। ਜਦ ਤੇਰੇ ਘਰਾਂ ਉਤਰਿਆ ਮੈਂ, ਉਹ ਬੰਦੇ ਕਾ ਪਤਾ ਲੈਣ ਲੱਗੇ ਆਪਾਂ, ਜਦ ਵੀ ਨਾ ਮੇਰੇ ਕੰਮ ਤੇਰੀ ਮੰਮੀ ਕੁਝ ਬੋਲ ਰਹੀ ਆ, ਮਨ ਨਹੀਂ ਸੁਣ ਰਿਹਾ ਹੈ, ਮੇਰੇ ਕੰਨ ਨਾ T T T T T ਆਪਸ ਵਿੱਚ ਹੀ ਕਰੀ ਜਾ ਰਹੇ ਤੇ। ਬਾਕੀ ਚਲਾਂ ਵਿਆਹ ਮਾ ਯਾਰ। ਬਾਈ ਹਮੇਂ ਤਾਂ ਆ ਗਏ, ਮਨ ਲਗਾ ਲਈ ਬਰਾਤ ਨਹੀਂ ਆਈ ਹੈ। ਹੈਂ, ਕਹਾਂ ਰਹਿਣੀ ਦੀ ਬਰਾਤ? ਰਾਜਸਥਾਨ ਨੰਬਰ ਆ ਰਹੇ ਬੱਗੇ ਗੱਡੀਆਂ ਕੇ, ਫੁੱਲਾਂ ਵਾਲੀ ਗੱਡੀ ਵੀ ਨਹੀਂ ਆਈ ਮਨ ਲਗਾ। ਥਮ ਜਲਦੀ ਤਾਂ ਨਹੀਂ ਆ ਗਏ?
ਤੂੰ ਦੀਰ
ਥਾਰੋਕਸ ਨਾ ਨਾ, ਇਹ ਤਾਂ ਹੋਰ ਕਿਸੇ ਦੀ ਹੋਣੀ ਨਾ। ਖੜੀ ਆ ਗੱਡੀ, ਉਹਦੇ ਸਿਆਜ ਸਜੀ ਹੋਈ ਸਾਲੇ। ਆਪਾਂ ਲੇਟ ਆ ਬੁੱਗੇ।
ਲੁਧਿਆਣਾ ਨੰਬਰ, ਲੁਧਿਆਣਾ ਨੰਬਰ।
ਹੈਂ, ਲੁਧਿਆਣੇ ਤੇ ਆਈ ਗਿਆ, ਉਦੋਂ ਹੀ ਕਰਾਂਗੇ। ਲਓ ਬਾਈ, ਵਿਆਹ ਮਾ ਆਏ, ਵਿਆਹ ਮਾ ਹਲੀ ਪ੍ਰੋਗਰਾਮ ਲੇਟ ਆ। ਇੱਧਰ ਭੋਰੂ ਦਾਸ ਮਿਲ ਗਿਆ ਤਾਂ।
ਬੰਦਾ ਇੱਕ ਕੱਟ ਐਡਮਿਨ ਹੈ ਜਿਹੜਾ ਗਰੁੱਪ ਦਾ ਐਡਮਿਨ।
ਕਹਾਂ ਜਾ ਕਹਾਂ ਆਇਓ, ਤੈਨੂੰ ਕਹਾਂ ਲੈ ਕੇ ਜਾਊਂ?
बनाना तो मैं सच्ची बोल दूंगा फिर।
ਸੱਚ ਬੋਲਦੇ, ਸੱਚ ਨੂੰ ਕਹਿ ਮੈਂ ਕਿਹੜਾ ਕੋਈ ਲੁਕਿਆ ਝੂਠ ਲੋਕਾਂ ਦੇ ਹੈ, ਇਹ ਤਾਂ ਸਭ ਨੂੰ ਹੀ ਪਤਾ। ਨਾ ਨਾ, ਬੈਠ ਜਾ, ਮੈਂ ਚਲਾਣੀ ਬਾਈ।
ਭੈਣ ਚੋ ਬੰਦੇ ਨੂੰ ਬੇਇੱਜ਼ਤੀ ਕਰ ਦਿੰਦੇ ਬੰਦੇ ਦੀ।
ਆ ਨਾ ਚੱਲ।
ਉਹ ਪਿੱਛੇ ਨਾ ਬਿਠਾਈਏ।
ਬ੍ਰੇਕਾਂ ਬ੍ਰੇਕਾਂ ਦਾ ਪੈਰ
ਉਹ ਦੇਖ ਪਿੱਛੇ ਬਾਥਰੂਮ ਕਰ ਰਿਹਾ, ਵਿੱਚ ਮਾਰ ਵਾਲੇ। ਲੋ ਬਾਈ, ਨਿਬੜ ਗਿਆ ਵਿਆਹ।
ਨਿਬੜ ਗਿਆ, ਨਿਬੜਵਾ ਦਿਆ ਟਾਈਮ ਸਿਰ। ਪਤਾ ਨੂੰ ਯਾਰ 3 ਘੰਟੇ ਤੋਂ ਲੱਗੇ ਨਾ, 12 ਵਜੇ ਆ ਗਏ ਤੇ ਹਨਾ।
3, 3:15 ਹੋ ਗਏ। ਹੋਰ ਨਾ 1 ਵਜੇ ਆਏ ਆਪਾਂ, 2 ਘੰਟੇ ਲੱਗੇ ਬਾਈ।
1 ਵਜੇ ਆਏ, ਦੋ ਤਾਂ ਜ਼ਰੂਰੀ ਵੀ ਆ
ਇਹ ਚਲਾਂ ਬਾਈ, ਬਾਲ ਬੂਲ ਕਟਾਉਂਗਾ ਤੇ ਪਲੇ ਗੱਡੇ ਵਾ ਗਲੋ ਗੱਡੀ ਪਾਣੀ
ਬਈ। ਆਪਾਂ ਨੇ ਤਾਂ ਦੇਖ ਕੱਲੋ ਹੋ ਰਹੀ ਆਪਾਂ ਰੈਡੀ।
ਗਲੋ ਗੱਡੀ ਪਾਣੀ ਮਰਾਉਂਗਾ ਨਾ ਯਾਰ, ਥੋੜਾ ਜਿਹਾ ਮਰਾ ਲੈਂਗੇ ਕੱਲ੍ਹ ਨੂੰ ਯਾਰ, ਫਿਰ ਜਾਣਾ ਆਣਾ ਨਾ ਘਰਾਂ ਫਿਰ ਔਖਾ ਹੋ ਜਾ। ਸਵੇਰੇ 9:30 ਜਾਣਾ ਬਾਈ, 9 ਵਜੇ ਨਿਕਲਣਾ ਪੜਾਗਾ ਘਰਾਂ ਦੇ, ਤਾਂ 9:30, ਵੈਸੇ ਤਾਂ 8:30 ਨਿਕਲਣਾ ਪੜਾਗਾ, 1 ਘੰਟਾ ਆਰਾਮ ਤੇ ਲੱਗ ਜਾ ਬਾਈ। ਯੇ ਬਾਏ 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 ਭੋਰੂ ਦੱਸੋ, ਬਾਏ ਬਾਏ। ਇਹ ਹੈ ਸਾਫ ਵੀ ਆ, ਸਾਫ ਵੀ ਨਹੀਂ ਹੈ, ਪਿੱਛੇ ਪਿੱਛੇ ਥੋੜੀ ਗੰਦੀ ਆ ਗੱਡੀ, ਬਾਕੀ ਤੇ ਸਾਰੀ ਸਾਫ। ਚਲ ਦੇਖ ਲਿਆ ਬਾਈ।
ਮੀਂਹ ਤਾਂ ਨਹੀਂ ਦੱਸਿਆ ਹੋਇਆ ਬਾਈ ਹੋਰ? ਮੀਂਹ ਤਾਂ ਨਹੀਂ ਦੱਸਿਆ?
ਕੱਲ ਕਾ।
ਕੱਲ ਕਾ ਮੀਂਹ?
ਮੈਂ ਅੱਜ ਚੈੱਕ ਕਰਕੇ, ਪਤਾ ਕਿਸ ਟਾਈਮ ਮੈਂ ਚੈੱਕ ਕਰਿਆ? ਮੈਂ ਨਾ ਅੱਜ ਖੇਤਾਂ ਮੈਂ ਗੇੜਾ ਮਾਰ ਕੇ ਆਇਆ ਸਾਰਿਆਂ ਦਾ। ਮੈਂ ਉਸੇ ਟਾਈਮ ਮੀਂਹ ਚੈੱਕ ਕਰਿਆ। ਉਹ ਮੀਂਹ ਕੱਲ ਕਾ ਦੱਸਿਆ ਵਾ। ਚੱਕਰ ਪਤਾ ਕਿਆ ਹੋ ਗਿਆ ਯਾਰ? 5 ਕਿੱਲੇ ਕਣਕ ਕੇ ਬੀਜੇ ਵੇ, ਢਾਈਆਂ ਮਾ ਪਾਣੀ ਖੜਿਆ, ਢਾਈਆਂ ਸੁੱਕੇ ਪੜੇ।
ਉਹ ਫੇਰ ਨਹੀਂ ਮੈਂ ਧਵਾਂਦਾ ਗੱਡੀ, ਰਹਿਣ ਦੇ।
ਹੈਂ? ਨਾ ਨਾ, ਕੋਈ ਫਾਇਦਾ ਨਹੀਂ, ਕੱਲ ਕਾ ਹੀ ਮੀਂਹ ਆ ਯਾਰ ਹਲੀ।
ਕਿਆ ਪਤਾ ਭੈਣ ਚੋ।
ਕੱਲ ਸ਼ਾਮ ਨੂੰ ਮੈਂ ਫੇਰ ਗੱਡੀ ਕਢਵਾਣੀ ਤੇ ਪਤਾ, ਤੈਨੂੰ ਪਤਾ ਹੀ ਆ।
ਉਹ ਰੋਡ ਨੂੰ ਜਾਣਾ ਭੈਣ ਚੋ, ਬੁਰਾ ਹਾਲ ਹੋ ਜਾਣਾ ਹੈ ਨਾ।
ਨਾ, ਲੋੜ ਨਹੀਂ, ਉਹ ਸਾਫ਼ ਤਾਂ ਪਈ ਗੱਡੀ, ਘਰੀ ਮਾਰ ਲਈ ਚਾਹੇ।
ਉਹ ਬਾਈ ਵਿਸ਼ਾਲ ਨੂੰ ਤਾਂ ਉਤਾਰ ਦਿਆ, ਨਾਈ ਪੇ ਜਾਣਾ ਤਾਂ ਨਾਈ ਮਿਲਿਆ ਨਹੀਂ ਅੱਜ, ਨਾਈ ਛੁੱਟੀ ਪੇ ਜਾ ਰਿਹਾ। ਇਹ ਦੇਖੋ ਬਾਈ, ਅੰਬਾਲਾ ਹੀ ਜਾਣਾ ਪੜਾ ਤਾ ਸ਼ਾਇਦ। ਚੱਲ ਦੇਖੀ ਜਾਊਗੀ ਕਿਆ ਬਣੇਗਾ। ਮਿੱਤਰੋ, ਆ ਗਏ ਘਰਾਂ ਬਾਈ, ਬਾਕੀ ਗੱਡੀ ਕੀ ਸਰਵਿਸ ਹੋ। ਸਿੱਖੂ ਬਾਈ, ਵਧਾਈਆਂ ਤੈਨੂੰ ਵਿਆਹ ਕੀ ਬਹੁਤ ਬਹੁਤ।
ਭਾਈ ਸਾਹਿਬ, ਬਹੁਤ ਬਹੁਤ।
ਮਿੱਤਰੋ, ਨਵਾਂ ਦਿਨ, ਨਵੀਂ ਸ਼ੁਰੂਆਤ। ਅੱਜ ਬੱਦਲਬਾਈ ਫੇਰ ਹੋ ਗਈ ਬਾਈ। ਬਾਕੀ ਰਾਤ ਥੋੜਾ ਜਿਹਾ ਮੀਂਹ ਪੜਿਆ ਤਾ, ਬਟ ਜ਼ਿਆਦਾ ਨਹੀਂ ਪੜਿਆ ਬਾਈ। ਔਰ ਟਾਈਮ ਹੋ ਰਿਹਾ ਬਾਈ, ਸਵੇਰ ਕੇ 7 ਵੱਜ ਰਹੇ ਆ। ਪਹਿਲਾਂ ਗੱਡੀ ਧੋਣੀ ਹੈ, ਕਿਉਂਕਿ ਅੱਜ ਨਾ ਸਵੇਰੇ ਤੁਹਾਨੂੰ ਦੱਸਿਆ ਤਾ ਪ੍ਰੋਗਰਾਮ ਆ ਇੱਕ, ਜਲਦੀ ਜਾਣਾ ਬਾਈ, ਕਿਉਂਕਿ ਅੰਬਾਲਾ ਜਾਣੇ ਵਾਸਤੇ ਨਾ ਜਲਦੀ ਜਲਦੀ ਕਰਨਾ ਪੜ ਗਿਆ, ਕਿਉਂਕਿ ਇੱਥੇ ਗੱਡੀ ਨਾ ਥੋੜੀ ਗੰਦੀ ਹੋ ਰਹੀ ਦੇਖੋ। ਬਾਕੀ ਸਾਈਡਾਂ ਮੈਂ ਤੇ ਘੱਟ ਹੋ ਰਹੀ, ਬਸ ਉਹ ਮਾਰ ਦੂੰਗਾ, ਪਾਣੀ ਜਿਹਾ ਮਾਰ ਦੂੰਗਾ, ਗੱਡੀ ਸਾਫ਼ ਸੀ ਹੋ ਜਾਏਗੀ ਥੋੜੀ ਯਾਰ। ਬੁਰਾ ਹਾਲ ਹੋ ਗਿਆ ਤਾ। ਅੱਜ ਜਲਦੀ ਉੱਠਿਆ ਸਵੇਰੇ ਤੜਕੇ, ਹਾਂ ਟਾਈਮ ਗੈਲ ਜਾਵਾਂਗੇ ਆਵਾਂਗੇ। ਬਾਕੀ ਬੂਫਰ ਕੱਢ ਦਿਆ ਗੱਡੀ ਕਾ, ਕਿਉਂਕਿ ਨਾ ਮੈਨੂੰ ਸਮਾਨ ਲੈ ਕੇ ਜਾਣਾ ਕੁਛ ਹੋਰ। ਮੈਂ ਕਿਹਾ ਤੰਗੀ ਨਾ ਹੋਵਾ ਯਾਰ ਕਿਸੇ ਚੀਜ਼ ਕੀ, ਠੀਕ ਨਹੀਂ? ਵੈਸੇ ਤਾਂ ਜਗ੍ਹਾ ਕਿੰਨੀ ਕੁ ਮੱਲਾ, ਬਟ ਫਿਰ ਵੀ ਚਲੋ ਕੁਛ ਨਾ ਕੁਛ ਰੱਖੇ ਹੀ ਆ। ਤੋ ਮਿੱਤਰੋ, ਗੱਡੀ ਗਈ ਚਮਕ, ਆਪਾਂ ਵੀ ਚਮਕ ਗਏ ਬਾਈ। ਬਾਕੀ ਮਿੱਤਰੋ, ਟਾਈਮ ਹੋ ਗਿਆ 9 ਵੱਜ ਗਏ, ਉਹਨੇ ਬੁਲਾਇਆ ਤਾਂ 9:30, 9:30 ਵਜੇ ਤੱਕ ਕਹਿੰਦੇ ਆ ਜਿਓ, ਪਰ 9 ਉਰੀ ਵੱਜ ਗਏ ਬਾਈ ਟਾਈਮ, ਕਿਉਂਕਿ ਲਗੋ ਜਾ ਯਾਰ ਤਿਆਰ ਹੁੰਦੇ ਹੁੰਦੇ, ਕਿਉਂਕਿ ਰਸਤੇ ਕਰਕੇ ਚੱਕਰ ਆ, ਮੈਨੂੰ ਜਾਣਾ ਤਾਂ ਅੰਬਾਲਾ ਹੀ ਆ ਬਾਈ, ਨਹੀਂ 15 ਮਿੰਟ ਲੱਗੇ ਕਰਦੇ ਵੀ, ਉਹ ਨਹੀਂ ਪਤਾ ਜਾਮ ਕਰਕੇ ਜਾ, ਉਸ ਕਰਕੇ ਅੱਧਾ ਪੌਣਾ ਘੰਟਾ ਲੱਗ ਜਾ। ਚਲੋ, ਲੈ ਮਾਲਕ ਕਾ ਨਾਮ ਬਾਈ। ਨਿਆਣੇ ਕੁਛ ਤੇ ਕੁਛ ਖਲਾਰਾ ਪਾ ਦੇ ਆ ਗੱਡੀ ਮਾ। ਖੋਲੋ ਗੇਟ। ਫੇਰ ਕੇ 9 ਵਜੇ ਬਈ ਲਾਈਨਾਂ ਲੱਗ ਜਾ ਗੋਮਾ। ਬਾਕੀ ਪਾਣੀ ਖੜਿਆ, ਮੈਂ ਕਿਹਾ ਚਲੋ ਸਾਈਡ ਦੇ ਦੇ, ਵਿਚਾਰੇ ਲੰਘ ਜਾਣਗੇ ਇੱਧਰ ਨੂੰ ਸੁੱਕੇ ਮਾਈ। ਆ ਵੀ ਗੱਡੀ ਧੋਈ ਹੋਈ ਆ।
9:40। ठीक है जी, वाहिगुरू। ਆਂਟੀ ਮਿਲ ਗਈ ਤੀ बेचारी, बपरौर की थी वो। ਹੱਥ बेचारी का मार रही थी किसी किसी ਨੂੰ, ਮੈਂ ਇਕੱਲਾ ਹੀ ਜਾ ਰਿਹਾ। ਕਿਉਂਕਿ ਨਾ ਯਾਰ ਬੱਸਾਂ ਕਾਰਾਂ ਕੁਝ ਨਹੀਂ, ਬੱਸਾਂ ਕਾਰਾਂ ਤਾਂ ਚੱਲ ਰਹੀਆਂ, ਬੱਸਾਂ ਟੈਂਪੂ ਟੂੰਪੂ ਬਾਈ ਕੁਝ ਨਹੀਂ, ਬਹੁਤ ਔਖਾ ਬਾਈ ਨੇੜੇ ਵਾਲੇ ਪਿੰਡਾਂ ਨੂੰ ਬਾਈ, ਬਹੁਤ ਜ਼ਿਆਦਾ ਦੁੱਖ ਆ ਇਸਕਾ। ਬਾਕੀ 9 ਵਜੇ ਚੱਲਿਆ ਤਾ ਪੂਰੇ, 9:40 ਹੋ ਗਏ ਬਾਈ। ਬਾਕੀ ਹਾਲੀ ਨਾ ਸਵੇਰ ਕਰਕੇ ਥੋੜਾ ਜਿਹਾ ਜਾਮ ਘੱਟ ਤਾ, ਜੇ ਹੋਰ ਟਾਈਮ ਨੂੰ ਹੁੰਦਾ ਫਿਰ ਤਾਂ ਫਿਰ ਘੰਟਾ ਇਹਦੇ ਉੱਪਰ ਉੱਪਰ ਟਾਈਮ ਲਗਾ, 1 ਘੰਟਾ, ਸਵਾ ਘੰਟਾ ਜਾਂ 1.5 ਘੰਟਾ। ਬਾਕੀ ਪਹੁੰਚ ਗਏ ਆਪਣੀ ਡੈਸਟੀਨੇਸ਼ਨ 'ਤੇ। ਬਾਲਾ ਹਾਲੀ ਸੁੰਨਾ ਪੜਾ ਕਿਉਂਕਿ ਸਵੇਰ ਦਾ ਟਾਈਮ ਹੈ ਨਾ, ਹੌਲੀ ਹੌਲੀ ਭਰਦਾ ਚਲੇ ਜਾਏਗਾ, ਦੇਖਿਓ। ਲੋ ਬਾਈ, ਗੱਡੀ ਸਾਈਡ ਮਾ ਤਾਂ ਲਾਈ ਆ, ਬਿਲਕੁਲ ਪੂਰੀ ਪੂਰੀ ਜਗ੍ਹਾ ਭਾਈ ਲਾਈ ਆ, ਕਿਉਂਕਿ ਯਾਰ ਸਾਨੂੰ ਪਤਾ ਹੀ ਆ ਸ਼ਹਿਰ ਮਾ। ਬਾਕੀ ਉਹ ਆਲਟੋ ਦੇਖੋ ਯਾਰ, ਆਲਟੋ ਨਿਕਲ ਜਾਏਗੀ, ਆਲਟੋ ਤਾਂ ਬਹੁਤ ਜਗ੍ਹਾ ਯਾਰ, ਆਲਟੋ ਜੋਗਾ ਤਾਂ। ਉਹ ਸਾਹਮਣੇ ਘਰ ਆ, ਨਿਕਲ ਜਾਣੀ ਚਾਹੀਦੀ ਵੈਸੇ ਤਾਂ।
ਨਾ ਬਿਗਾਨਾ, ਨਾ ਵਿਸਾਰ ਨਾਨਕ ਪਛਤਾਨਾ। ਗੁਰ ਕੀ ਮਤ ਤੂੰ ਲੇਹ ਆਨੇ, ਭਗਤ ਬਿਨਾ ਬਹੁ ਡੁੱਬੇ ਸਿਆਨੇ।
ਬਾਈ ਟਾਈਮ ਕਾ ਕੁਛ ਪਤਾ ਨਹੀਂ ਲੱਗਦਾ, 9, 9:30 ਆਇਆ ਤਾ ਬਾਈ। ਪਹਿਲਾਂ ਚਿੱਠੀ ਚੁੱਠੀ ਦੇਣ ਲੱਗੇ, ਚਾਹ ਪਾਣੀ ਪੀਆ, ਇਹ ਫ੍ਰੀ ਹੋਏ ਬਾਈ, ਚਲਾਂ ਘਰਾਂ ਨੂੰ। ਗਏ ਤਾਂ ਨੇੜੇ ਹੀ ਤੇ ਚਿੱਠੀ ਦੇਣ, ਬਟ ਫਿਰ ਵੀ ਨਾ ਨਵੀਂ ਜਗ੍ਹਾ ਜਹਾਂ ਟਾਈਮ ਤਾਂ ਲੱਗੇ ਹੀ ਆ ਯਾਰ। ਅਗਲਾ ਉਹ ਵੇਟ ਕਰਦੇ ਹੋਏ। ਓਹੋ, ਕੈਮਰਾ ਗੰਦਾ ਹੋ ਰਿਹਾ ਯਾਰ। बाल कटाने का पहला मन है भी था भी बाल कटाऊंगा, साला इब ना मन जा नहीं कर रहा, थक सी गए यार, ऊं ना सिर नहीं भारा भारा हो जांदा, बस ऊं थकावट जी हो जा, बेमतलबी थकावट हो जा जिस तरह। गाँव का तो नहीं कोई बैठा, ले जां, क्योंकि यार औखा हुआ ही जाना आना। फिर मैं आया छोड़ परां, कल नूं देखी जाए, कल नूं कटावांगे बाल, क्योंकि परसों नूं ब्याह है इनका भाई, जिनकी आज चिट्ठी दे के आए ना, इनका 5 तरीक का ना, सॉरी, 6 तरीक का ब्याह है भाई। ਬਾਕੀ ਚਲਾਂ ਪਿੰਡ ਨੂੰ ਬਾਈ, ਪਿੰਡ ਨੂੰ ਜਾਣਾ ਕਿਹੜਾ ਭੈਣ ਚੋ ਸੌਖਾ ਨਹੀਂ। ਮਾਨੂੰ ਪੂਰੇ ਮੈਨੂੰ ਉਰੇ ਤੇ ਨਾ 5 ਮਿੰਟ ਬਸ, ਓਨਲੀ ਔਨ 5 ਮਿੰਟ ਲੱਗਦੇ ਬਾਈ, ਸਿੱਧਾ ਠਾਹ ਦੇਣੀ ਗੱਲ। बाकी मित्रों, मीटिंग जो उनकी हुई थी भगवंत मान और उसकी, बाकी मित्रों, उनकी मीटिंग हुई थी भगवंत मान और किसान जथेबंदियां की, उनका कोई आपसी तालमेल बैठा नहीं है भाई, क्योंकि ना कुछ कुछ कह रहे थे, वो बेचारा कुछ कह रहा था, उन्हें आखिर में यही कह दिया।
जा गया। उन्ने यो कह दिया आखिर में आण का भी जो हुआ कर लो भाई। कहीं फिर उसने पोस्ट बाहर की थी भी, वो मेरा कहना यो था भी जेड़ा आपां रस्ते रोकांगे या किसी होर काम करां, ऐसे काम करने दे भी अपने वर्ग के लोकां नूं, आम लोकां नूं ही दुखी होवां, इस ते कोई यो किसी की मसले का हल नहीं है। भी कोई होर तरकीब लाओ या कोई हल कड्ढो जी प्रॉब्लम का, जिस ते काम बन जा भाई। कहीं ना कहीं ठीक भी है भगवंत मान की यार बात, औखा तो होवा ही आ बाई, जद आपां रोड 'ਤੇ ਬੈਠੇ ਆ, म्हानू इन्नी औखी आ। जेड़ा साला आने जाने की तंगी म्हानू आ, वो म्हानू पता जा म्हारा दिल जान रहा भाई, या लोकल बंदे नूं पता होवा उस चीज का। इब म्हारे ते हटवां पीछे जे 30-40 किलोमीटर हटवां गोवां कोई, जिसनू, उसनू कोई प्रॉब्लम, जे उन्नू पूछांगे भी धरना लग रहा, तैनू कोई प्रॉब्लम, अगला कह देगा, "मन्ने तो कोई प्रॉब्लम नहीं है।" प्रॉब्लम तो नेड़े वाले नू, लोकल्स नू ज़्यादा प्रॉब्लम आ। रोड बंद करका मेरे हिसाब से तो किसी मसले का हल नहीं हो रहा है। इब तक थानू पता यार, 1 साल ते ऊपर हो गया काम। यो अपना जेड़ा लग्या था, धरना लग्या था, शायद 8-9 फरवरी नू लग्या था भाई। थम देख लो, मार्च आ गया, 1 साल ते ऊपरों चले गए कुछ दिन भाई, हले भी कुछ हल नहीं हो रहा है। 1 साल में यार इन्नी कु तंगी आ ना आने जाने की, बहुत ज़्यादा। बाकी आपां तो करां यार, देखो, कर रहे, बैठे भी अपने भले वास्ते ही आ। कोई देखो, अपने घर की लड़ाई तो है नहीं इनकी, किसानां की भाई, आपां भी किसान है, सारा कुछ है, बट कहीं ना कहीं यो चीज़ सोची जा भी इस मसले नू हल किस तरह करे जा, कोई ठंडे ढंग गैल डूंघी सोच सोच कर देखना पड़ेगा भाई। इस तरह रोड बंद करके तो लोकां नू कष्ट दे रहे हैं आपां, सरकार नू इस चीज़ का कोई कष्ट नहीं मेरे हिसाब से तो भाई। बाकी गलत आ या ठीक आ, यो दसियो थम भाई। इस गैल लोकां नू कष्ट ज़्यादा आ रहा, सरकार नू बहुत घੱਟ आ रहा भाई। सरकार नू के इन रास्ते रुस्ते ते क्या फर्क पड़ रहा, क्या नहीं, अपना लोकल बंदे नू बहुत ज़्यादा फर्क आ भाई इस चीज़ का। वो सामने रहा टोल टैक्स भाई, कदे उरे नू सीधा भाग जाने ते, सिर्फ टोल टैक्स के परले पास आने नू सिर्फ ला लो भी 200 फुट उधर आने का चक्कर में ना भाई, बस साला सारा गेड़ घूमया पड़ा भाई। सिर्फ 200 फुट उधर आना था यार, 200 फुट उधर घग्गर आ, घग्गर के पुल पा अपना लग्या होया भाई, शंभू बार्डर भी कहते हैं बस उसनू। नहीं, सारा घूमना पड़ेगा, घंटा डेढ़ कहीं नहीं गया भाई। 3:45 होए हैं भाई, मैं नहीं कहता 5 बजे ते पहला सिरा लग जाना, इन्नी कष्ट ही है, दुखी है भाई। 1 घंटा कहाँ, इसनू सिर्फ 1 मिनट चाहिए पार करने नू, कहाँ 1 घंटा, बहुत औखा है। बाकी चलो मर्जी है मालिक की, इसमें भी कोई राज होना भाई, आपां तो अपने मन की सोच रहे हैं, ठीक नहीं, कोई मालिक इसमें भी कोई होना।
ਰਾਸਤੇ ਵੀ ਬਾਈ ਠੱਪ ਹੋ ਲੀਏ, ਕਿਉਂ ਦਿਨ ਰਾਤ ਰੋਡ ਚਲਾਨਾ ਹੈ, ਰੋਡ ਇੰਨੇ ਸક્ષਮ ਨਹੀਂ ਹੈ। ਜਿਹੜੇ ਆਪਣੇ ਤਾਂ ਨੇ ਦੇਖਿਆ ਹੋਣਾ ਯਾਰ, ਰੋਡ ਕਿੰਨੇ ਮਜ਼ਬੂਤ ਬਣੇ ਹੋਏ, 8-8 ਲੇਨ। बेचारे उनमें भी खड्डे पड़ जा ना, बेचारे कहाँ इन्ने जोगा यार। हाल में खड्डे पड़ गए बाई। म्हारे पिंड की ना जितनी भी मान के चल, ਜਿਹੜੀ SUV ਗੱਡੀਆਂ ਨੇ ਤਾਂ ਉੱਚੀ ਹੋਵਾਂ ਬਾਈ, ਜਿਹੜੀ ਆਪਣੀ ਛੋਟੀ ਸਡਾਨ ਗੱਡੀਆਂ ਜਾਂ ਹੈਚਬੈਕ ਗੱਡੀਆਂ ਬਾਈ, उनके ना किसी भी गड्डी के भाई नीचा ना फ्लैप से लगे हुआ भाई प्लास्टिक के। किसी गड्डी, एक गड्डी, सिंगल गड्डी का भी बचा नहीं रह रहा भाई, इतना बुरा हाल हो रहा। ਜਿਹੜਾ ਚੱਲ ਗੱਡੀ ਕੱਢਦਾ ਹੀ ਨਹੀਂ ਹੈ, ਜਿਹੜਾ तो आए मतलब दो चार बारी ਆ ਉਰੇ ਨੂੰ, उसकी तो क्या कहने, जिसकी दिन रात गड्डी चल रही है ना भाई, मतलब फिरा बंदा, उसकी गड्डी के तला फ्लैप नहीं रहे भाई प्लास्टिक के, इतना बुरा हाल आ। क्योंकि बंदा कद तक बचा का चलता रहा, जद हुआ कदी वो लंघना हुआ एक अद्धी बारी, वो वाला काम है नहीं भाई, रोज लंघना, रोज वो करना, बुरा हाल है। देखे गड्ढे गड्ढे खड्डे पड़े हैं ना, हूटर भी लवाना पड़ा गड्डी में। मैं यार ना, मन्नू ऐसा काम नहीं लगा भी चल काहनू काहनू क्या करना, क्या लोड़ है, क्या लोड़ है। मेरे का लैंड क्रूजर चल रही है, ਤੁਹਾਨੂੰ 4:45 ਗਿਆ ਤਾ ਦੇਖੋ ਨਾ, 3:45 ਗਿਆ ਤਾ ਜਦ 4-5 ਹੋਏ, ਸਿੱਧਰ ਸੰਜਰ ਪਰ ਆ ਗਏ ਬਾਈ। ਗੱਡੀ ਨੂੰ ਸਾਈਡ ਬਹੁਤ ਮਿਲੀ ਬਾਈ ਨੂੰ, ਇਸਕੇ ਪਿੱਛਾ ਪਿੱਛਾ ਮੱਨੂੰ ਮਿਲੀ ਗਈ ਸਾਈਡ। ਕਿਉਂ ਅਗਲਾ ਯਾਰ ਇੱਕ ਵਾਰੀ ਦੱਬਾ ਨਾ ਕੂੰ ਕੂੰ, ਸਾਈਡ ਮੈਂ ਹੁੰਦੇ ਚਲੇ ਜਾ ਲੋਕ। ਸਿੱਧਾ 15 ਮਿੰਟ ਮਾ ਆ ਗਏ ਸੰਜਰ ਪਰ ਦੇਖੋ। ਔਰ ਬਾਈ ਨੇ ਗੱਡੀ ਵੀ ਬਹੁਤ ਪੇਲੀ, ਪਿੱਛਾ ਪਿੱਛਾ ਮੈਂ ਵੀ ਮਾਂ ਦੱਬੀ ਰੱਖੀ, ਮਾਂ ਚਲੀ ਚੱਲ, ਲੈ ਹੀ ਚੱਲ ਬਾਬੇ ਦਾ ਨਾਮ। ਇਹ ਵੀ ਉਹ ਨਹੀਂ ਪਤਾ ਲੱਗ ਰਿਹਾ, ਉਹ ਮੇਰੀ ਸਿਕਿਉਰਿਟੀ ਮਾ, ਮੈਂ ਉਸਕੀ ਸਿਕਿਉਰਿਟੀ ਮਾ। ਬਾਕੀ ਮਿੱਤਰੋ, ਘਰਾਂ ਤੋਂ ਆ ਗਏ, ਪਰ ਨਾ ਬਾਈ ਥੋੜੀ ਦੇਰ ਮੈਂ ਫੇਰ ਦੁਬਾਰਾ ਜਾਣਾ ਪੜੇਗਾ, क्योंकि ਅੱਜ ਹੈਗਾ ਵਿਸ਼ਾਲ का बर्थडे भाई, तो पार्टी भी तो लेनी जरूरी है ना यार। ਪਾਰਟੀ ਦੇ ਬਿਨਾ ਕਿਸ ਤਰ੍ਹਾਂ ਚੱਲੇਗਾ ਕੰਮ? ਉਹ ਮੰਜਾ तो ਚੱਕੋ ਭਾਈ ਓਏ, ਮੰਜਾ ਰੱਖ ਗਿਆ।
ਹੋ ਜਾ ਇੱਧਰ ਨੂੰ।
बधाइयाँ भाई ਤੈਨੂੰ जन्मदिन की बहुत बहुत।
Happy birthday to
Happy birthday. हैं?
ਆਲੂ ਭੁਜੀਆ।
ਕਿੰਨੇ ਤਾਂ ਬੰਦੇ ਇਕੱਠੇ ਕਰੇ ਤੇਰੇ ਵਾਸਤੇ। ਉਹ ਇਬਰਾਹਿਮ ਨੇ ਕਰਿਆ ਫੋਨ?
ਯਾਰ, ਉਹ ਭੈਣ ਫੋਨ ਨਹੀਂ।
ਹਾਂ।
ਮੈਸੇਜ ਹੋ ਗਈ ਸੀ ਬਾਤ। ਹਾਂ। ਮੈਂ ਕੰਮ ਪਾ ਜਰਾ ਘਟ ਜਾ, ਫੋਨ ਕਰ।
ਫੋਨ ਪੁੱਛ ਲੈ ਬਾਈ, ਕਹਦੇ ਨਹੀਂ ਆਪਣਾ ਫਿਰ।
ਰੰਡੀ ਰੋਣਾ ਕਰੀਏ।
ਹਾਂ, ਕਹਦੇ ਜੋ ਆਇਓ ਮੌਕਾ ਬਾਈ, ਕਦੀ ਹੋਵਾ ਕਹਦੇ।
ਥੋੜਾ ਆਸ਼ਿਕ ਬਣ ਰਿਹਾ।
ਕੱਟ ਕੇਕ। Happy birthday to you.
ਆਪਣਾ ਨਾਮ ਕੱਟੀ ਫਿਰ, ਹੈਂ?
ਕੱਟ ਦੇ, ਕੱਟ ਦੇ। ਤਾੜੀਆਂ ਮਾਰੋ ਓਏ। Happy birthday to you, happy birthday. ਗੌਰਵ, ਤਾੜੀ ਮਾਰ ਬਾਈ, ਸਨੈਪ ਕੀ ਨਾ।
ਦੂਸਰੀ ਮਾਰ ਦੇ, ਦੂਸਰੀ ਮਾਰਾ।
ਬਾਕੀ ਮਿੱਤਰੋ, ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.